ਤਾਂ ਦੁਨੀਆ ਦੇ ਵਿੱਚ ਇਸ ਵਕਤ ਉਨਾਹਠ ਦੇ ਤਕਰੀਬਨ ਯੁੱਧ ਚੱਲ ਰਹੇ ਹਨ, ਜਿਨ੍ਹਾਂ ਵਿੱਚ ਸਿਵਲ ਕਨਫਲਿਕਟਸ ਹੋ ਗਏ, cold war, Russia Ukraine war ਹੋ ਗਈਆਂ, ਜਿਵੇਂ ਰੀਸੈਂਟਲੀ indo pak war। ਤਾਂ ਇੱਦਾਂ ਦੀਆਂ ਸਾਰੀ ਦੁਨੀਆ ਦੇ ਵਿੱਚ ਹੀ ਕਿਸੇ ਨਾ ਕਿਸੇ ਖਿੱਤੇ ਦੇ ਵਿੱਚ ਕੋਈ ਨਾ ਕੋਈ ਯੁੱਧ ਚੱਲ ਰਿਹਾ ਹੈ। ਪਰ ਮੈਂ ਅੱਜ ਗੱਲ ਕਰਾਂਗਾ ਜੋ ਰੀਸੈਂਟ ਹੋਏ indo pak war ਦੀ। ਤਾਂ ਇਸ ਬਾਰੇ ਮੇਨ ਮੁੱਦੇ ਤੇ ਗੱਲ ਕਰਨਾ ਮੈਂ ਇਸ ਲਈ ਸਮਝਿਆ ਕਿ ਆਪਾਂ ਟੀ ਵੀ ਚੈਨਲ ਤੇ ਦੇਖਿਆ ਜੋ ਉਹਨਾਂ ਦਿਨਾਂ ਦੇ ਵਿੱਚ ਜੇ ਗੌਰਮੈਂਟ ਇਹਨਾਂ ਦੇ ਅਕੋਰਡਿੰਗ ਚੱਲਦੀ ਹੁੰਦੀ ਤਾਂ ਮੈਨੂੰ ਲੱਗਦਾ ਵੀ ਦੂਜੇ ਦਿਨ ਹੀ ਅਟੈਕ ਕਰਵਾ ਦਿੰਦੇ, ਪਰ ਗੌਰਮੈਂਟ ਨੇ ਪੰਦਰਾਂ ਦਿਨ ਲਏ, ਕਿੰਨੀਆਂ ਮੀਟਿੰਗਸ ਹੋਈਆਂ ਇੱਕ ਅਟੈਕ ਕਰਨ ਤੋਂ ਪਹਿਲਾਂ, ਤਾਂ ਇਹ ਸਭ ਕੁਛ ਕਰਨ ਦੇ ਪਿੱਛੇ ਕਾਰਨ ਸੀ। ਟੀ ਵੀ ਚੈਨਲਾਂ 'ਤੇ ਕੀ ਦਿਖਾਇਆ ਜਾ ਰਿਹਾ ਸੀ? ਜੋ ਅਸੀਂ ਦੇਖਣਾ ਚਾਹੁੰਦੇ ਸੀ ਕਿ ਇੱਕ ਦੋ ਜੰਗ ਵਿਸ਼ੇਸ਼ ਬਿਠਾ ਕੇ ਇਸ ਤਰ੍ਹਾਂ ਦੇ ਐਨੀਮੇਸ਼ਨ ਤਿਆਰ ਕਰਕੇ ਕਿ ਇਹ ਗਿਆ ਸਾਡਾ ਜਹਾਜ਼, ਇੱਥੇ ਮਿਜ਼ਾਈਲ ਡਿੱਗੀ, ਇੱਥੇ ਮਿਜ਼ਾਈਲ ਡਿੱਗੀ, ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਬਟ ਐਕਚੁਅਲ ਦੇ ਵਿੱਚ ਉਸਦੇ ਕੌਂਸੀਕੁਐਂਸਿਸ, ਉਹਦੇ ਸਿੱਟੇ ਕੀ ਹੋ ਸਕਦੇ ਸੀ ਜੇ ਜੰਗ ਲੰਮਾ ਚੱਲਦੀ ਤਾਂ, ਉਹ ਚੀਜ਼ਾਂ ਜੋ ਤੁਹਾਨੂੰ ਨਹੀਂ ਦੱਸੀਆਂ ਗਈਆਂ, ਮੈਂ ਉਹੀ ਫੈਕਟਸ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਬਰੀਫ ਦੇ ਵਿੱਚ। ਤਾਂ ਉਮੀਦ ਕਰਦਾ ਹਾਂ ਕਿ ਤੁਸੀਂ ਸਮਝੋਗੇ ਇਸ ਨੂੰ ਚੰਗੀ ਤਰ੍ਹਾਂ ਤੇ ਵਾਕਈ ਇਹ ਚੀਜ਼ਾਂ ਹੋ ਸਕਦੀਆਂ ਸੀ, ਤਾਂ ਇਸ ਤੋਂ ਜਾਣੋ। ਤਾਂ ਦੋਵਾਂ ਨੇਸ਼ਨ ਦੀ ਹੀ ਗੱਲ ਮੈਂ ਕਰੂੰਗਾ। ਤਾਂ ਪਹਿਲਾਂ pakistan ਤੋਂ ਸਟਾਰਟ ਕਰਾਂ ਤਾਂ pakistan ਇੱਕ ਛੋਟਾ ਕੰਟਰੀ ਹੈ। ਤੁਸੀਂ ਏਰੀਏ ਦੇ ਹਿਸਾਬ ਨਾਲ ਲਗਾ ਲਓ, ਆਬਾਦੀ ਦੇ ਹਿਸਾਬ ਨਾਲ ਇੱਕ ਬਟਾ ਸੱਤ india ਨਾਲੋਂ, ਜੀ ਡੀ ਪੀ ਦੇ ਹਿਸਾਬ ਨਾਲ india ਦੀ G D P four point seven billion ਦੀ ਹੈ, pakistan ਦੀ ਜੀ ਡੀ ਪੀ ਅਰਾਊਂਡ ਤਿੰਨ ਸੌ ਸਤਵੰਜਾ ਮਿਲੀਅਨ ਦੀ ਹੈ। ਅਤੇ ਸਭ ਤੋਂ ਵੱਡੀ ਗੱਲ, pakistan ਦੇ ਵਿੱਚ ਇਸ ਵਕਤ ਲੋਕਤੰਤਰ ਨਹੀਂ ਜਿਸ ਤਰ੍ਹਾਂ india ਦੇ ਵਿੱਚ ਹੈ। pakistan ਦੇ ਵਿੱਚ ਮਿਲਟਰੀ ਦਾ ਰਾਜ ਹੈ। ਇਹ ਹਮੇਸ਼ਾ ਤੋਂ ਹੀ ਰਿਹਾ ਹੈ। ਕਦੇ ਕਦੇ ਜ਼ਿਆਉਲ ਹੱਕ ਜਾਂ ਪਰਵੇਜ਼ ਮੁਸ਼ੱਰਫ ਦੀ ਤਰ੍ਹਾਂ ਸਿੱਧਾ ਪਲਟ ਹੋ ਸ ਹੋ ਜਾਂਦਾ ਸੀ ਅਤੇ ਜਾਂ ਫਿਰ ਕਦੇ ਕਦੇ ਪ੍ਰੋਕਸੀ, ਜਿਹਨੂੰ ਆਪਾਂ ਪਪਟ ਗੌਰਮੈਂਟ ਕਹਿ ਦਿੰਦੇ ਹਾਂ, ਲੋਕਾਂ ਨੂੰ ਜਾਂ ਨੇਸ਼ਨਸ ਨੂੰ ਦਿਖਾਉਣ ਦੇ ਲਈ ਉਹ ਬਣਾ ਦਿੱਤੀ ਜਾਂਦੀ ਹੈ।
ਪਰ ਐਕਚੁਅਲ ਦੇ ਕੰਮ ਮਿਲ ਕੌਣ ਕਰ ਰਿਹਾ ਹੁੰਦਾ ਹੈ? ਮਿਲਟਰੀ। ਮਿਲਟਰੀ ਦੇ ਵਿੱਚ ਵੀ ਇੱਕ ਖਾਸ ਕਲਾਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡੀਪ ਸਟੇਟ, ਜੋ ਵਰਡ ਪਿਛਲੇ ਸਾਲ ਕੁ ਦਾ, ਡੇਢ ਸਾਲ ਦਾ ਸੋਸ਼ਲ ਮੀਡੀਆ ਜਾਂ ਹੋਰ ਕਾਫੀ ਪਾਪੂਲਰ ਹੋਇਆ ਹੈ ਕਿ ਐਕਚੁਅਲ ਦੇ ਵਿੱਚ ਡੀਪ ਸਟੇਟ ਹੁੰਦੀ ਕਿੱਦਾਂ ਹੈ। pakistan ਦੇ ਵਿੱਚ ਹਮੇਸ਼ਾ ਹੀ ਰਾਜ ਡੀਪ ਸਟੇਟ ਦਾ ਰਿਹਾ ਹੈ ਤੇ ਡੀਪ ਸਟੇਟ ਬਣਦੀ ਕਿੱਦਾਂ ਹੈ? ਜੋ ਚੀਜ਼ ਆਪਾਂ ਨੂੰ ਦਿਖਾਈ ਦਿੰਦੀ ਹੈ ਕਿ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਤੋਂ ਅੱਗੇ ਮਿਲਟਰੀ ਦੇ ਜਨਰਲ, ਜਿਸ ਤਰ੍ਹਾਂ india ਦੇ ਵਿੱਚ ਹੁੰਦਾ ਹੈ, ਤੇ ਅੱਗੇ ਮਿਲਟਰੀ ਆ ਗਈ, ਬਿਊਰੋਕਰੇਟਸ, ਜਿੱਦਾਂ ਲੋਕਤੰਤਰ ਦੇ ਵਿੱਚ ਹੁੰਦਾ ਹੈ। ਪਰ pakistan ਦੇ ਵਿੱਚ ਕੀ ਹੈ? Proxy president, military, military ਤੋਂ ਅੱਗੇ ਆਈਡੀਓਲੋਜੀ, ਤੇ ਆਈਡੀਓਲੋਜੀ ਵੀ ਕਿਹੜੀ? ਵਾਹਿਬਿਜ਼ਮ, ਸਾਊਦੀ ਅਰੇਬੀਆ ਦੀ। ਮੋਟਾ ਜਿਹਾ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿ ਇਸਦਾ ਅਰਥ ਕੀ ਹੈ। ਵਾਹਿਬਿਜ਼ਮ ਜਿਸ ਤਰ੍ਹਾਂ ਇਸਲਾਮ ਦੇ ਵਿੱਚ ਹੁੰਦਾ ਹੈ ਕਿ ਮੁਸਲਿਮ ਕਹਿੰਦੇ ਹਨ ਕਿ ਮੁਸਲਿਮ ਹੀ ਸਰਵਸ਼੍ਰੇਸ਼ਠ ਹੈ, ਬਾਕੀ ਸਾਰੇ ਕਾਫਰ ਹਨ। ਤਾਂ ਇੱਥੇ ਇਹ ਡੀਪ ਸਟੇਟ ਕ੍ਰੀਏਟ ਹੁੰਦੀ ਹੈ ਜਿੱਥੇ ਮੈਨ ਪਾਵਰ pakistan ਦੀ ਯੂਜ਼ ਹੁੰਦੀ ਹੈ, ਆਈਡੀਓਲੋਜੀ ਸਾਊਦੀ ਅਰੇਬੀਆ ਦੀ ਯੂਜ਼ ਹੁੰਦੀ ਹੈ ਵਾਹਿਬਿਜ਼ਮ, ਤੇ ਮਨੀ pakistan ਸੌਰੀ ਅਮਰੀਕਾ ਦੀ ਯੂਜ਼ ਹੁੰਦੀ ਹੈ। ਅਮਰੀਕਾ ਵੀ ਸਿੱਧਾ ਨਹੀਂ ਦਿੰਦਾ, I M S ਵਗੈਰਾ ਤੋਂ ਦਿਲਵਾਤਾ, ਇਸ ਤਰ੍ਹਾਂ ਫੰਡਿੰਗ ਚੱਲਦੀ ਰਹਿੰਦੀ ਹੈ। ਤਾਂ ਮਿਲਟਰੀ ਦਾ ਜੋ ਰਾਜ ਹੁੰਦਾ ਹੈ, ਇਹਨਾਂ ਦੇ ਵਿੱਚ ਇਹ ਹੁੰਦਾ ਕਿ ਇਹਨਾਂ ਨੇ ਜਨਤਾ ਨੂੰ ਜਵਾਬ ਨਹੀਂ ਦੇਣਾ ਹੁੰਦਾ। ਜਨਤਾ ਨੂੰ ਜਵਾਬ ਦੇਊ ਵੀ ਕੌਣ? ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਡੀਪ ਸਟੇਟ ਕੀ ਹੈ, ਫੰਡਿੰਗ ਕੌਣ ਕਰ ਰਿਹਾ ਹੈ। ਤਾਂ ਜੇਕਰ ਕੋਈ ਬਰਬਾਦੀ ਜੰਗ ਦੇ ਕਾਰਨ ਹੋ ਵੀ ਜਾਂਦੀ ਹੈ ਤਾਂ ਲੋਕ ਜਵਾਬ ਕਿਸ ਤੋਂ ਮੰਗਣਗੇ? ਤਾਂ ਜਵਾਬ ਨਾਮ ਦੀ ਚੀਜ਼ ਇਸ ਦੇ ਵਿੱਚ ਖਤਮ ਹੋ ਜਾਂਦੀ ਹੈ। ਇਹੀ ਇੱਕ ਵੱਡਾ ਕਾਰਨ ਰਿਹਾ ਹੈ ਕਿ ਭਾਰਤ ਦੀ ਜਦੋਂ ਵੀ pakistan ਨਾਲ ਜੰਗ ਲੱਗੀ ਹੈ ਤਾਂ ਗੱਲਬਾਤ ਦਾ ਹੀ ਨਹੀਂ ਪਤਾ ਲੱਗਦਾ ਕਿਸ ਨਾਲ ਕੀਤੀ ਜਾਵੇ। ਸਾਡੇ ਇੱਕ ਪੁਰਾਣੇ ਪ੍ਰਧਾਨ ਮੰਤਰੀ ਸਨ, ਤਾਂ ਉਹਨਾਂ 'ਤੇ ਪ੍ਰੈਸ਼ਰ ਪਾਇਆ ਗਿਆ ਕਿ ਅਮਰੀਕਾ ਵੱਲੋਂ ਕਿ you must you must talk to Pakistan. ਤਾਂ ਅੱਗੋਂ ਉਹਨਾਂ ਦਾ ਜਵਾਬ ਸੀ ਕਿ ਵਿਚ pakistan, ਪ੍ਰੈਜ਼ੀਡੈਂਟ ਜਾਂ ਫਿਰ ਡੀਪ ਸਟੇਟ ਜਾਂ ਫਿਰ ਮਿਲਟਰੀ ਜਾਂ ਫਿਰ ਉਹਨਾਂ ਨੂੰ ਜੋ ਫੰਡ ਕਰ ਰਿਹਾ ਉਹ ਉਹ ਤਾਂ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿ ਐਕਚੁਅਲ ਦੇ ਵਿੱਚ ਸਹੀ pakistan ਹੈ ਕੌਣ, ਡੀ ਜੀ ਐਮ ਆਰ ਕਿਸ ਦੇ ਨਾਲ ਗੱਲਬਾਤ ਕਰੇ।
india ਵਿੱਚ ਇਸ ਤਰ੍ਹਾਂ ਨਹੀਂ ਹੈ, ਤੁਸੀਂ ਪ੍ਰਧਾਨ ਮੰਤਰੀ ਨਾਲ ਗੱਲ ਕਰ ਸਕਦੇ ਹੋ। ਹਾਂ, ਇਹ ਹੈ ਕਿ ਕੋਈ ਵੀ ਇੱਕ ਬੰਦਾ ਜਾ ਕੇ ਸਿੱਧਾ ਪ੍ਰਧਾਨ ਮੰਤਰੀ ਨਾਲ ਨੋਰਮਲ ਬੰਦਾ ਨਹੀਂ ਗੱਲ ਕਰ ਸਕਦਾ, ਪਰ ਜਿਸ ਤਰ੍ਹਾਂ ਧਰਨੇ ਲੱਗਦੇ ਹਨ, ਮੁਜ਼ਾਹਰੇ ਹੁੰਦੇ ਹਨ, ਤਾਂ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਆਉਣਾ ਪੈਂਦਾ ਹੈ। ਲੋਕਤੰਤਰ ਦੇ ਵਿੱਚ ਪੰਜਾਂ ਸਾਲਾਂ ਦੇ ਬਾਅਦ ਵੋਟਾਂ ਪੈਂਦੀਆਂ ਹਨ, ਰਾਜ ਬਦਲਦਾ ਹੈ, ਤਾਂ ਉਸੇ ਰਾਜ ਦੇ ਕਾਰਨ ਪ੍ਰਧਾਨ ਮੰਤਰੀ ਨੇ ਲੋਕਾਂ ਦੇ ਵਿੱਚ ਆਉਣਾ ਹੁੰਦਾ ਹੈ। ਤਾਂ ਜੇਕਰ ਕੋਈ ਬਰਬਾਦੀ ਵੀ ਹੁੰਦੀ ਹੈ ਤਾਂ ਸਰਕਾਰ ਦੀ ਜਵਾਬਦੇਹੀ ਆਮ ਲੋਕਾਂ ਦੇ ਪ੍ਰਤੀ ਰਹਿੰਦੀ ਹੈ। ਆਕੜ ਇੱਕ ਵੱਖ ਚੀਜ਼ ਹੁੰਦੀ ਹੈ, ਪਰ ਜ਼ਮੀਨੀ ਪੱਧਰ 'ਤੇ pakistan ਦੇ ਹਾਲਾਤ ਬਹੁਤ ਮਾੜੇ ਹਨ। ਸੋਸ਼ਲ ਮੀਡੀਆ 'ਤੇ ਅਸੀਂ ਆਕੜ ਉਹਨਾਂ ਦੀ ਹਜੇ ਵੀ ਦੇਖੀ ਹੈ ਕੰਟਰੀ ਦੀ ਕਿ ਅਸੀਂ ਇਸ ਤਰ੍ਹਾਂ ਕਰਤਾ, ਅਸੀਂ ਜੰਗ ਜਿੱਤ ਗਏ ਜਾਂ ਇਹ ਹੋ ਗਿਆ, ਜੋ ਹੋ ਗਿਆ। ਤਾਂ ਇਹ ਚੀਜ਼ਾਂ ਤਾਂ ਨਾਲ ਨਾਲ ਇਹਨਾਂ ਦੀਆਂ ਚੱਲਦੀਆਂ ਹੀ ਰਹਿੰਦੀਆਂ ਹਨ, ਪਰ ਐਕਚੁਅਲ ਦੇ ਵਿੱਚ ਹਾਲਾਤ ਇੰਨੇ ਮਾੜੇ ਹਨ ਕਿ ਉਹਨਾਂ ਨੂੰ ਖੁਦ ਨਹੀਂ ਪਤਾ ਕਿ ਉਹਨਾਂ ਦਾ ਰਾਜਾ ਕੌਣ ਹੈ। ਈਵਨ ਕਿ ਰਾਜੇ ਨੂੰ ਨਹੀਂ ਪਤਾ ਮੈਂ ਸੁਬਾਹ ਤੱਕ ਰਾਜਾ ਹੈ ਜਾਂ ਮੈਨੂੰ ਵੀ ਸੁਬਾਹ ਤੱਕ ਬਦਲ ਦਿੱਤਾ ਜਾਵੇਗਾ। ਇਹ ਹਾਲਾਤ pakistan ਦੇ ਐਕਚੁਅਲ ਦੇ ਵਿੱਚ ਹਨ, ਸ਼ੁਰੂ ਤੋਂ ਹੀ ਰਹੇ ਹਨ, ਇਹ ਨਹੀਂ ਕਿ ਹੁਣ ਹੋਏ ਹਨ। ਤੇ ਇਕੋਨਮੀ ਤੇ ਮਿਲਟਰੀ ਦੀ ਜੋ ਸਿਮਟਰੀ ਹੈ ਉਹ ਪੈਂਹਠ ਤੇ ਇਕਹੱਤਰ ਦੇ ਮੁਕਾਬਲੇ ਹੁਣ ਹੋਰ ਜ਼ਿਆਦਾ ਸ਼ਕਤੀਸ਼ਾਲੀ ਹੋ ਗਈ ਹੈ। ਅੱਗੇ ਮੈਂ ਜੋ ਗੱਲ ਕਰਦਾ ਕਿ pakistan ਨੂੰ ਗੋਡਿਆਂ 'ਤੇ ਲੈ ਕੇ ਆਉਣਾ ਭਾਰਤ ਦੇ ਲਈ ਕੋਈ ਵੱਡਾ ਕੰਮ ਨਹੀਂ, ਕਿਉਂਕਿ ਮਿਲਟਰੀ ਵੱਡੀ ਹੈ, ਸੱਤਰ ਹਜ਼ਾਰ ਕਰੋੜ ਦਾ ਬਜਟ ਹੈ, ਨਵੇਂ ਨਵੇਂ ਵੈਪਨਸ ਹਨ, ਬਹੁਤ ਕੁਛ ਹੈ। ਪਰ ਕੀ ਚਾਰ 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 ਜਾਂ ਪੰਜ ਦਿਨ ਤੋਂ ਜ਼ਿਆਦਾ pakistan ਮਿਲਟਰੀ ਇੰਡੀਅਨ ਮਿਲਟਰੀ ਨੂੰ ਰੋਕ ਨਹੀਂ ਸਕਦੀ। ਮਤਲਬ ਚੌਥੇ ਜਾਂ ਪੰਜਵੇਂ ਦਿਨ ਕੋਈ ਵੀ ਰਜਿਸਟੈਂਸ ਹੋਵੇਗੀ, ਉਹ ਉਸਨੂੰ ਤੋੜ ਦੇਵੇਗੀ। ਇਸੇ ਤਰ੍ਹਾਂ ਭਵਿੱਖ ਦੇ, ਸੌਰੀ, ਹਿਸਟਰੀ ਦੇ ਵਿੱਚ ਹੋਇਆ ਵੀ ਹੈ। ਪੈਂਹਠ ਦੇ ਵਿੱਚ ਫੌਜਾਂ ਲਾਹੌਰ ਤੱਕ ਪਹੁੰਚ ਗਈਆਂ, ਇਕਹੱਤਰ ਦੇ ਵਿੱਚ ਇੱਕ ਲੱਖ ਵਾਰ ਦਾ ਜੋ ਜੰਗੀ ਫੌਜੀ ਜਿਹਨੂੰ ਕਹਿ ਕਹਿ ਲਈਏ ਉਹ ਸਰ ਉਹਦਾ ਸਰੈਂਡਰ ਕਰਵਾਇਆ। ਕਾਰਗਿਲ ਦੇ ਦੌਰਾਨ ਹਾਲਾਂਕਿ ਬਹੁਤ ਫੌਜਾਂ ਪਾਕਿਸਤਾਨੀ india ਦੇ ਵਿੱਚ ਐਂਟਰ ਹੋ ਗਈਆਂ ਸਨ, ਅੱਗੇ ਤੱਕ ਆ ਗਈਆਂ ਸਨ, ਸਾਡੇ ਸੋਲਜਰ ਦੀਆਂ ਕਾਫੀ ਜਾਨਾਂ ਗਈਆਂ, ਪਰ ਐਟ the and ਹੋਇਆ ਕਿ ਉਹ ਸਾਰੀਆਂ ਚੀਜ਼ਾਂ ਨੂੰ ਸਿਨਾਰੀਓ ਜੋ ਇਸ ਵਕਤ ਇਸ ਕੰਫਲਿਕਟ ਦਾ ਬਣਦਾ ਸੀ, ਮੈਂ ਤੁਹਾਨੂੰ ਉਹ ਦੱਸਦਾ ਕਿ ਮੀਟਿੰਗ ਇਹ ਨਹੀਂ ਕਿ ਇੱਕੋ ਹੀ ਸਵਾਲ ਨੂੰ ਮੀਟਿੰਗ ਦੇ ਵਿੱਚ ਵਾਰ-ਵਾਰ ਪੁੱਛਿਆ ਜਾ ਰਿਹਾ ਸੀਗਾ, ਜਾਂ ਚਾਰੇ ਸੌਰੀ ਤਿੰਨੇ ਨੇਵੀ, ਆਰਮੀ ਤੇ ਏਅਰ ਫੋਰਸ ਸਾਰਿਆਂ ਦੇ ਮੁਖੀਆਂ ਨੂੰ ਬਿਠਾਇਆ ਜਾਂਦਾ ਸੀ। ਤਾਂ ਉਹਦਾ ਕਾਰਨ ਕੀ ਸੀ ਕਿ ਜੋ ਦੇਸ਼ ਦੀ ਗੌਰਮੈਂਟ ਹੁੰਦੀ ਹੈ, ਉਸਨੂੰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਹਨ। ਇਹ ਨਹੀਂ ਕਿ ਸਿੱਧਾ ਹੀ, ਮਤਲਬ ਜਿੱਦਾਂ ਮੈਂ ਪਹਿਲਾਂ ਨਿਊਜ਼ ਚੈਨਲ ਦੀ ਗੱਲ ਕੀਤੀ ਹੈ ਕਿ ਸਿੱਧਾ ਰਫੇਲ ਗਿਆ ਅਤੇ ਸਿੱਧਾ ਰਾਵਲਪਿੰਡੀ 'ਤੇ ਕੋਈ ਵੀ ਮਿਜ਼ਾਈਲ ਦਾਗ ਦਿੱਤੀ। ਤਾਂ ਸਪੋਜ਼ ਕਰੋ ਕਿ india ਦੀਆਂ ਫੌਜਾਂ ਕਿਸੇ ਵੀ ਬਾਰਡਰ ਨੂੰ ਅੱਗੇ ਵਧ ਰਹੀਆਂ, ਲਾਹੌਰ ਆਪਾਂ ਨੂੰ ਨੇੜੇ ਪੈਂਦਾ ਹਾਂ, ਤਾਂ ਲਾਹੌਰ ਹੀ ਲਾ ਕੇ ਚੱਲੋ। ਰਾਵਲਪਿੰਡੀ ਖਬਰ ਪਹੁੰਚਦੀ ਹੈ ਕਿ ਇੰਡੀਅਨ ਆਰਮ ਫੋਰਸਸ ਅੱਗੇ ਨੂੰ ਆ ਰਹੀਆਂ ਹਨ। ਹੈੱਡਕੁਆਟਰ ਜਨਰਲ ਪੈਨਿਕ ਕਰ ਜਾਂਦਾ ਹੈ। ਪੈਨਿਕ ਕਰਨਾ ਕਿ ਬਣਦਾ ਵੀ ਉਹਨਾਂ ਦਾ ਹੈ, ਕਿਉਂਕਿ ਜੇ ਇਹਨਾਂ ਨੂੰ ਇੱਥੇ ਨਾ ਰੋਕਿਆ ਗਿਆ ਤਾਂ ਚਾਰ ਘੰਟੇ ਦੇ ਵਿੱਚ ਅਸੀਂ ਆਪਣਾ ਇੱਕ ਮਹੱਤਵਪੂਰਨ ਸ਼ਹਿਰ ਹੀ ਲੂਜ਼ ਕਰ ਦੇਵਾਂਗੇ, ਮਤਲਬ ਇੱਕ ਟੈਰੀਟਰੀ ਹੀ ਗਵਾ ਦੇਵਾਂਗੇ। ਹੁਣ ਇੱਥੇ ਇੱਕ ਚੀਜ਼ ਸਮਝਣ ਦੀ ਲੋੜ ਹੈ ਕਿ pakistan ਕੋਲ ਨੋ ਫਸਟ ਯੂਜ਼ ਨਿਊਕਲੀਅਰ ਦੀ ਅਡਾਪਟਰੀ ਨਹੀਂ ਹੈ। ਹੋਰ ਜਿੰਨੇ ਵੀ ਦੇਸ਼ ਨਿਊਕਲੀਅਰ ਪਾਵਰ ਹੈ, ਉਹਨਾਂ ਕੋਲ ਹੈ, ਬਟ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਦੋਹਾਂ ਮੁਲਕਾਂ ਦੇ ਵਿੱਚ ਤਣਾਅ ਵਧਿਆ ਰਹਿੰਦਾ ਹੈ, ਐਟ the and ਅਸੀਂ ਕਮਜ਼ੋਰ ਹਾਂ, ਜੇਕਰ ਸਾਡੇ ਹਾਲਾਤ ਉੱਦਾਂ ਦੇ ਬਣੇ ਤਾਂ ਅਸੀਂ ਚਲਾ ਦੇਵਾਂਗੇ। ਤਾਂ ਇਹਨਾਂ ਨੇ ਉਸ ਅਡਾਪਟਰੀ 'ਤੇ ਸਾਈਨ ਨਹੀਂ ਕੀਤੇ, india ਨੇ ਉਸ 'ਤੇ ਸਾਈਨ ਕੀਤੇ ਹੋਏ ਹਨ। ਅਤੇ ਇਸ ਤੋਂ ਇਲਾਵਾ india ਦੀ ਸਟ੍ਰੈਟਜਿਕ ਡੈਪਥ ਜਿਸ ਨੂੰ ਕਹਿ ਲਈਏ, ਉਹ ਵੀ ਹੈ ਕਿ ਜੇਕਰ ਅਟੈਕ ਹੁੰਦਾ ਹੈ, ਨਿਊਕਲੀਅਰ ਅਟੈਕ ਹੁੰਦਾ ਹੈ, ਤਾਂ ਉਹ ਉਸ ਨੂੰ ਪਲਟ ਕੇ ਫਿਰ ਜਵਾਬ ਦੇ ਸਕਦੇ ਹਨ। ਨੋ ਫਸਟ ਯੂਜ਼ ਦੇ ਵਿੱਚ ਉਹਨਾਂ ਦਾ ਪਹਿਲਾ ਪੁਆਇੰਟ ਹੀ ਇਹ ਸੀ ਕਿ ਸਾਡੀ ਸਟ੍ਰੈਟਜਿਕ ਡੈਪਥ ਨਹੀਂ ਹੈ, ਜੇਕਰ ਇੱਕ ਵਾਰੀ ਅਟੈਕ ਹੁੰਦਾ ਤਾਂ pakistan ਉਸ ਅਟੈਕ ਦਾ ਜਵਾਬ ਪਲਟ ਕੇ ਦੇਣ ਦੇ ਯੋਗ ਹਜੇ ਨਹੀਂ ਹੈ। ਜਦੋਂ ਵੀ ਕੋਈ ਟੈਰੀਟਰੀ ਜਾਂ ਏਰੀਆ ਲੂਜ਼ ਕੀਤਾ ਜਾਂਦਾ ਹੈ ਸੈਨਾ ਵੱਲੋਂ, ਤਾਂ ਉਹਦੇ ਵਿੱਚ ਸੈਨਾ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੁੰਦੀ ਹੈ, ਕਿਸੇ ਵੀ ਦੇਸ਼ ਦੀ ਸੈਨਾ ਹੋਵੇ। ਅਤੇ ਉਸ ਦੇਸ਼ ਦੀ ਸੈਨਾ ਜਿੱਥੇ ਉਹ ਰਾਜ ਹੀ ਇਹ ਕਹਿ ਕੇ ਕਰ ਰਹੀ ਹੈ ਕਿ ਅਸੀਂ ਹੀ ਤੁਹਾਡੇ ਖੈਰ ਖਵਾਹ ਹਾਂ, ਸਭ ਕੁਝ ਅਸੀਂ ਹਾਂ। ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਰਾਜ ਮਿਲਟਰੀ ਦਾ ਹੈ, ਤਾਂ ਇੱਕ ਸਬਜ਼ੀ ਵਾਲੀਆਂ ਮੰਡੀਆਂ ਤੋਂ ਲੈ ਕੇ ਜੁੱਤੇ ਬਣਾਉਣ ਵਾਲੀਆਂ ਕੰਪਨੀਆਂ, ਲੈਂਡ ਐਕੁਆਇਰੇਸ਼ਨ, ਐਵਰੀਥਿੰਗ, ਸਾਰਾ ਕੁਛ ਮਿਲਟਰੀ ਦੇ ਅੰਡਰ ਹੈ। ਅਤੇ ਕੀ ਕਹਿ ਕੇ ਕਿ ਉਸ ਪਾਰ ਇੱਕ ਬਹੁਤ ਵੱਡਾ ਦੁਸ਼ਮਣ ਹੈ, ਅਸੀਂ ਤੁਹਾਨੂੰ ਉਹਨਾਂ ਤੋਂ ਸੇਵ ਕਰ ਰਹੇ ਹਾਂ ਅਤੇ ਸਾਡੀ ਗੱਲ ਮੰਨੋ।
ਹੋਰ ਵੀ ਦੋ ਤਿੰਨ ਫੈਕਟਰ ਇਸ ਤੋਂ ਇਲਾਵਾ ਕੰਮ ਕਰਦੇ ਹਨ ਇਸ ਦੇ ਵਿੱਚ। ਜਿੰਨਾ ਪੈਸਾ ਆਰ pakistan ਦੀ ਆਰਮੀ ਕੋਲ ਹੈ, ਤੁਸੀਂ ਉਸਦੀ ਕਲਪਨਾ ਵੀ ਨਹੀਂ ਕਰ ਸਕਦੇ ਕਿ ਕਿੰਨਾ ਕੁ ਪੈਸਾ ਆਲਰੇਡੀ ਮਿਲਟਰੀ ਕੋਲੇ ਹੈ। ਭਾਰਤ ਦੀ ਜੋ ਮਿਲਟਰੀ ਹੈ, ਉਹਦੇ ਵਿੱਚ ਇੱਕ ਮਰਿਆਦਾ ਹੈ, ਅਨੁਸ਼ਾਸਨ ਹੈ। ਆਪਾਂ ਨੂੰ ਵੀ ਪਤਾ ਹੈ ਕਿ ਫੌਜੀ ਜ਼ਿਆਦਾ ਡਿਸਿਪਲਿਨ ਦੇ ਵਿੱਚ ਰਹਿੰਦੇ ਹਨ india ਦੇ ਵਿੱਚ, ਅਤੇ pakistan ਦਾ ਇੱਕ ਛੋਟਾ ਜਿਹਾ ਜੋ ਆਪਾਂ ਛੋਟੇ ਰੈਂਕ ਦਾ ਸਿਪਾਹੀ ਵੀ ਕਹਿ ਲਈਏ ਤਾਂ ਉਹ ਵੀ ਆਪਣੇ ਆਪ ਨੂੰ ਲਾਰਡ ਸਾਹਿਬ ਕਹਾਉਂਦਾ ਹੈ। ਤਾਂ ਇਹ ਇਸਦਾ ਕਾਰਨ ਮਾਈਂਡਸੈਟ ਤੇ ਫਿਊਡਲਿਸਟਿਕ ਵੀ ਹੈ ਤੇ ਕਾਸਟ ਐਂਗਲ ਤੇ ਰਿਲੀਜੀਅਸ ਐਂਗਲ ਵੀ ਹੈ। ਕਾਸਟ ਐਂਗਲ ਤੇ ਰਿਲੀਜੀਅਸ ਐਂਗਲ ਕਿਵੇਂ ਹੈ ਕਿ pakistan ਦੀ ਮਿਲਟਰੀ ਦੇ ਵਿੱਚ ਜ਼ਿਆਦਾਤਰ ਪੰਜਾਬੀ ਹਨ ਤੇ ਪੰਜਾਬੀ ਕਹਿੰਦੇ ਹਨ ਕਿ ਅਸੀਂ ਸਾਡੀ ਕੌਮ ਸਰਵ ਸ਼੍ਰੇਸ਼ਠ ਹੈ। ਇਹੀ ਕਾਰਨ ਹੈ ਜੋ ਬਲੋਚਿਸਤਾਨ ਨੈਸ਼ਨਲਿਜ਼ਮ ਵਿਦਰੋਹ ਜੋ ਹੋ ਰਿਹਾ ਹੈ, ਉਹ ਇਸੇ ਹੀ ਇਸੇ ਕਾਰਨ ਕਰਕੇ ਹੀ ਹੋ ਰਿਹਾ ਹੈ। ਬੈਕ ਟੂ ਜਿੱਥੇ ਆਪਾਂ ਗੱਲ ਛੱਡੀ ਸੀ ਕਿ ਰਾਵਲਪਿੰਡੀ ਹੈੱਡਕੁਆਟਰ ਪੈਨਿਕ ਕਰ ਜਾਂਦਾ ਹੈ, ਤਾਂ ਉਸ ਨੂੰ ਬਚਾਉਣ ਦੇ ਲਈ pakistan ਹੁਣ ਕੀ ਕਰੇਗਾ? ਬਚਾਉਣ ਦੇ ਲਈ ਕਿ ਉਹਨਾਂ ਨੂੰ ਬਚਾਉਣਾ ਹੀ ਪਵੇਗਾ। ਉਹਨਾਂ ਨੂੰ ਪਤਾ ਹੈ ਕਿ ਇਦੋਂ ਚਾਰ ਘੰਟਿਆਂ ਬਾਅਦ ਲਾਹੌਰ ਜਾਊਗਾ, ਲਾਹੌਰ ਜਾਊਗਾ, ਰਾਜਧਾਨੀ ਗਈ ਤਾਂ ਸਾਰਾ ਨੇਸ਼ਨ ਹੀ ਗਿਆ। ਤਾਂ ਇੱਥੇ ਕੀ ਉਹ ਕੀ ਕਰਨਗੇ ਕਿ a small tactical nuclear weapon, ਕੋਈ ਵੀ ਦਸ ਕਿਲੋ ਦਾ ਛੋਟਾ ਘੱਟ ਹੀਟ ਵਾਲਾ ਬੰਬ ਜੋ ਫਾਰਵਰਡ ਡਿਵੀਜ਼ਨ ਹੈ ਉਸ ਤੇ ਸੱਟ ਦਿੱਤਾ ਜਾਊ। ਬੰਬ ਨੇ ਡਿੱਗਣ ਸਾਰ ਜੋ ਅੱਗੇ ਸੌ ਦੋ ਸੌ ਨਹੀਂ, ਜੋ ਦਸ ਪੰਦਰਾਂ ਵੀਹ ਹਜ਼ਾਰ ਸੋਲਜਰ ਲੜ ਰਿਹਾ ਹੋਊਗਾ, ਉਹਨਾਂ ਨੂੰ ਤਾਂ ਐਟ ਅ ਟਾਈਮ ਖਤਮ ਕਰ ਦੇਣਾ, ਬਾਕੀ ਜੋ ਪਿੱਛੇ ਆ ਉਹਨਾਂ ਨੂੰ ਰੇਡੀਏਸ਼ਨ ਨੇ ਇਫੈਕਟ ਕਰ ਦੇਣਾ। ਰੇਤ ਨੂੰ ਵੀ ਪਿਘਲਾ ਕੇ ਉਹਨੇ ਸ਼ੀਸ਼ੇ ਦੀ ਤਰ੍ਹਾਂ ਬਣਾ ਦੇਣਾ। ਮਾਈਕਰੋ ਆਰਗੇਨਿਜ਼ਮ ਹੁੰਦੇ ਹਨ ਹਵਾ ਦੇ ਵਿੱਚ ਜਾਂ ਧਰਤੀ ਦੇ, ਇੱਥੋਂ ਤੱਕ ਕਿ ਉਨ ਇੱਕ ਕਿਲੋਮੀਟਰ ਦੇ ਰੇਡੀਅਸ ਵਿੱਚ ਇਹ ਸਾਰੀਆਂ ਚੀਜ਼ਾਂ ਇਸਨੇ ਖਤਮ ਕਰ ਦੇਣੀਆਂ। ਤਾਂ ਇੱਥੇ ਉਹਨਾਂ ਕੋਲੇ ਕੋਈ ਹੋਰ ਆਪਸ਼ਨ ਹੀ ਨਹੀਂ ਸੀ, ਕਿਉਂਕਿ ਜੇ ਨਹੀਂ ਸਿੱਟਦੇ ਸੀ ਤਾਂ ਉਹ ਖਿੱਤਾ, ਟੈਰੀਟਰੀ ਲੂਜ਼ ਕਰਦੇ ਸੀ ਤੇ ਅੱਗੇ ਲਾਹੌਰ ਸੀ। ਰੋਕਣ ਦਾ ਇੱਕੋ ਇੱਕ ਹੱਲ ਸੀ ਜੋ ਉਹਨਾਂ ਨੇ ਕਰਕੇ ਹੀ ਦਿਖਾਉਣਾ ਸੀ। ਜਦੋਂ ਇਹ ਚੀਜ਼ ਹੁੰਦੀ ਹੈ ਤੇ ਨਾਲ ਹੀ ਨੋ ਫਸਟ ਯੂਜ਼ ਦੀ ਜੋ ਡਿਊਟੀ ਸੀ ਉਹ ਖਤਮ ਹੋ ਜਾਂਦੀ ਹੈ। ਜੋ india ਨੇ ਪਾਲਿਸੀ ਸਾਈਨ ਕੀਤੀ ਹੋਈ ਹੈ ਕਿ okay, no first use nuclear, ਹੁਣ ਹੁਣ ਫਸਟ ਯੂਜ਼ ਹੋ ਚੁੱਕਿਆ ਹੈ ਉੱਧਰੋਂ, ਤੇ ਤੁਹਾਡੇ ਵੀ ਸੌ ਸੌ ਡੇਢ ਡੇਢ ਸੌ ਕਿਲੋ ਟਨ ਡਾਇਨਾਮਾਈਟ ਦੇ ਵੈਪਨਸ ਤਿਆਰ ਹਨ ਹਮਲਾ ਕਰਨ, ਤੇ ਤੁਹਾਨੂੰ ਵੀ ਉਹ ਚਲਾਉਣੇ ਹੀ ਪੈਣਗੇ। ਲਾਹੌਰ, ਇਸਲਾਮਾਬਾਦ, ਸਿਆਲਕੋਟ, ਕਰਾਚੀ, ਗੁਜਰਾਂਵਾਲਾ, ਪਿਸ਼ਾਵਰ ਸਭ ਖਤਮ। ਪਰ ਜੋ ਨਿਊਕਲੀਅਰ ਸਟ੍ਰਾਈਕਸ ਹੁੰਦੀਆਂ ਹਨ, ਇਹਨਾਂ ਨੂੰ ਚਲਾਉਣ ਵੇਲੇ ਬਹੁਤ ਚੀਜ਼ਾਂ ਅਫੈਕਟ ਕਰਦੀਆਂ ਹਨ। ਤੁਸੀਂ ਕਿੰਨੀ ਮਰਜ਼ੀ ਪਰਫੈਕਸ਼ਨ, ਐਕੂਰੇਸੀ ਨਾਲ ਮਤਲਬ ਉਸ ਨੂੰ ਸੱਟ ਲਓ, ਉਸਨੇ ਜੋ ਉਸਦਾ ਐਕਚੁਅਲ ਟਾਰਗੇਟ ਮਿੱਥਿਆ ਹੋਊਗਾ ਉਹ ਹਿੱਟ ਉਸਨੇ ਨਹੀਂ ਕਰਨਾ। ਇਹੀ ਐਗਜ਼ਾਮਪਲ ਸੀ ਕਿ ਜ ਹੀਰੋਸ਼ੀਮਾ ਦੇ ਵਿੱਚ ਜੋ ਬੰਬ ਡਿੱਗਿਆ ਸੀ, ਉਹ ਉਹਨਾਂ ਨੇ ਟੀ ਪੁਆਇੰਟ 'ਤੇ ਸਿੱਟਣਾ ਸੀ, ਰਿਵਰ ਦਾ ਟੀ ਪੁਆਇੰਟ ਬਣਦਾ ਸੀ, ਬਟ ਟੀ ਪੁਆਇੰਟ ਨੂੰ ਛੱਡ ਕੇ ਉਹ ਸੌ ਦੋ ਸੌ ਕਿਲੋਮੀਟਰ ਇੱਧਰ ਉੱਧਰ ਡਿੱਗ ਪਿਆ। ਤਾਂ ਤੁਹਾਡੀ ਕਰੰਸੀ ਜਿੰਨੀ ਮਰਜ਼ੀ ਹੋਵੇ, ਉਸਨੇ ਆਪਣਾ ਐਗਜ਼ੈਕਟ ਲੋਕੇਸ਼ਨ ਕਦੇ ਵੀ, ਮਤਲਬ ਜ਼ਿਆਦਾਤਰ ਪਚਾਨਵੇਂ ਅਠਾਨਵੇਂ ਪਰਸੈਂਟਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਐਕਚੁਅਲ ਲੋਕੇਸ਼ਨ ਦੇ ਉੱਤੇ ਜਾ ਕੇ ਨਹੀਂ ਡਿੱਗਣਾ ਹੁੰਦਾ। ਜਦੋਂ ਇਹ ਚੀਜ਼ ਹੋਵੇਗੀ ਤਾਂ ਉਹਨਾਂ ਨੇ ਰਿਟੈਲੀਏਟ ਵੀ ਕਰਨਾ ਹੀ ਹੈ। ਜਦੋਂ ਰਿਟੈਲੀਏਟ ਕੀਤਾ, pakistan ਤੋਂ india, Chandigarh, Ahmedabad, Mumbai, Delhi, Amritsar ਸਭ ਖਤਮ। ਹੁਣ ਬੰਬ ਕਿੱਦਾਂ ਦਾ ਹੁੰਦਾ ਹੈ, ਕਿੰਨੇ ਕੁ ਭੈੜੇ ਪ੍ਰਭਾਵ ਹਨ, ਇਹ ਤਾਂ ਆਪਾਂ ਆਮ ਹੀ ਗੱਲਾਂ ਸੁਣੀਆਂ ਹਨ ਕਿ ਬੰਬ ਦੇ ਇੰਨੇ ਇੱਥੋਂ ਤੱਕ ਇਫੈਕਟ ਕਰਦਾ ਹੈ, ਇੱਦਾਂ ਇੱਦਾਂ। ਤਾਂ ਇਹ ਇੱਕ ਤਰ੍ਹਾਂ ਦੇ ਨਾਲ ਦੁਨੀਆ ਦਾ ਅੰਤ ਹੈ।
ਭਵਿੱਖ ਦੇ ਵਿੱਚ ਵੀ ਸੇਮ ਚੀਜ਼ ਹੀ ਰਹਿਣੀ ਹੈ, ਕਿਉਂਕਿ Pakistan army can't resist Indian soldier more than four to five days. Immediately ਹੁਣ ਜਦੋਂ ਇਫੈਕਟ ਹੋਇਆ ਤਾਂ ਕਿੰਨੇ ਮਰਨਗੇ? ਦਸ ਤੋਂ ਪੰਦਰਾਂ ਕਰੋੜ। ਸਪੋਜ਼ ਕਰੋ ਬੰਬ ਡਿੱਗਦਾ ਮੁੰਬਈ ਤੇ, ਦਸ ਤੋਂ ਪੰਦਰਾਂ ਕਰੋੜ ਲੋਕ ਤਾਂ ਉਹ ਹੋਣਗੇ ਜੋ ਸੇਮ ਟਾਈਮ ਤੇ ਭਾਫ ਬਣ ਜਾਣਗੇ, ਤੇ ਉਸ ਤੋਂ ਅੱਗੇ ਦੇ ਏਰੀਏ ਜਿਵੇਂ ਕਿ ਮੁੰਬਈ ਹੋ ਗਿਆ, ਸੌਰੀ, ਉਸ ਤੋਂ ਅੱਗੇ ਦੇ ਏਰੀਏ ਜਿਵੇਂ ਕਿ ਨਵੀਂ ਮੁੰਬਈ ਹੋ ਗਿਆ ਜਾਂ ਪੂਨੇ ਹੋ ਗਿਆ, ਉੱਥੋਂ ਤੱਕਰ ਰੇਡੀਏਸ਼ਨ ਨੇ ਇਸ ਤਰ੍ਹਾਂ ਦਾ ਇਫੈਕਟ ਕਰਨਾ ਹੈ ਕਿ ਜੋ ਲੋਕ ਉੱਥੇ ਰਹਿ ਰਹੇ ਹਨ, ਉਹਨਾਂ ਦੀ ਚਮੜੀ ਹੈ ਜੋ ਉਹੀ ਲਹਿ ਲਹਿ ਕੇ ਡਿੱਗਣ ਲੱਗ ਜਾਣਗੇ। ਤਾਂ ਇਸਦਾ ਇਫੈਕਟ ਕਿਸ ਤਰ੍ਹਾਂ ਦਾ ਹੁੰਦਾ ਹੈ ਕਿ ਜਿਵੇਂ ਸੂਰਜ ਬਿਲਕੁਲ ਤੁਹਾਡੇ ਸਿਰ ਤੇ ਆ ਗਿਆ, ਇਹ ਚੀਜ਼ ਤੁਸੀਂ ਸਮਝ ਲਓ। ਇਦੋਂ ਜ਼ਿਆਦਾ ਆਪਾਂ ਇਹਨੂੰ ਅਫੈਕਟਡ ਕਹਿ ਸਕਦੇ ਹਾਂ ਕਿ ਜੇਕਰ ਸੂਰਜ ਦਾ ਤਾਪਮਾਨ ਕਿੰਨਾ ਹੁੰਦਾ ਹੈ, ਤੁਸੀਂ ਸੋਚ ਲਵੋ ਕਿ ਉਹ ਬਿਲਕੁਲ ਤੁਹਾਡੇ ਸਿਰ ਤੇ ਆ ਕੇ ਖੜਾ ਹੋ ਗਿਆ, ਓਨਾ ਤਾਪਮਾਨ ਹੋ ਜਾਵੇਗਾ। ਹੁਣ ਇਹ ਚੀਜ਼ਾਂ ਕਰਕੇ pakistan ਤਾਂ ਦੁਨੀਆ ਦੇ ਨਕਸ਼ੇ ਤੋਂ ਆਲਰੇਡੀ ਖਤਮ ਹੋ ਚੁੱਕਿਆ। pakistan ਨਾਮ ਦਾ ਕੋਈ ਨੇਸ਼ਨ ਸੀ, ਇਹ ਆਲਰੇਡੀ ਜਦੋਂ ਨਿਊਕਲੀਅਰ ਸਟ੍ਰਾਈਕ ਇੱਧਰੋਂ ਹੋਈ ਆ ਤਾਂ ਉਸਨੇ ਖਤਮ ਕਰ ਦਿੱਤਾ ਹੈ। ਤੇ india ਦੇ ਵਿੱਚ ਜੋ ਚਾਲੀ ਪੰਜਾਹ ਕਰੋੜ ਲੋਕ ਪਿੱਛੇ ਬਚ ਗਏ ਹਨ, ਤਾਂ ਅੰਗਰੇਜ਼ੀ ਦੇ ਵਿੱਚ ਇੱਕ ਕਹਾਵਤ ਹੈ, "The living will envy die", ਕਿ ਲੋਕ ਕਹਿਣਗੇ ਅਸੀਂ ਮਰ ਕਿਉਂ ਨਹੀਂ ਗਏ, ਜੋ ਉਹ ਅਟੈਕ ਹੋਇਆ ਸੀ ਅਸੀਂ ਉਸ ਦੇ ਵਿੱਚ ਕਿਉਂ ਜਿੰਦਾ ਰਹਿ ਗਏ। ਇੱਦਾਂ ਦੇ ਹਾਲਾਤ ਉਹਨਾਂ ਲੋਕਾਂ ਦੇ ਜੋ ਪਿੱਛੇ ਬਚੇ ਰਹਿ ਗਏ। ਹੀਰੋਸ਼ੀਮਾ, ਨਾਗਾਸਾਕੀ, ਇਹਨਾਂ ਦੀਆਂ ਕਹਾਣੀਆਂ ਤੁਹਾਨੂੰ ਇੱਕ ਬੱਚਿਆਂ ਦੀਆਂ ਕਹਾਣੀਆਂ ਵਾਂਗ ਲੱਗਣਗੀਆਂ, ਕਿਉਂਕਿ ਜੋ ਇਹ ਬੰਬ ਸੀ ਇਹ ਵੀਹ ਤੀਹ ਕੇ ਟਨ ਡਾਇਨਾਮਾਈਟ ਦੇ ਬਣੇ ਹੋਏ ਸਨ, ਤੇ ਅੱਜ ਦੇ ਜੋ ਬੰਬ ਹਨ ਉਹ ਸੌ ਹਜ਼ਾਰ ਗੁਣਾ ਇਦੋਂ ਜ਼ਿਆਦਾ ਸ਼ਕਤੀਸ਼ਾਲੀ ਤੇ ਇਫੈਕਟ ਕਰਨ ਵਾਲੇ ਹਨ। ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਕਿ ਨਿਊਕਲੀਅਰ ਅਟੈਕ ਵੇਲੇ ਬਹੁਤ ਚੀਜ਼ਾਂ ਧਿਆਨ 'ਚ ਰੱਖੀਆਂ ਜਾਂਦੀਆਂ ਹਨ, ਉਵੇਂ ਹੀ ਇੱਕ ਚੀਜ਼ ਇਹ ਵੀ ਹੈ ਕਿ ਜਦੋਂ ਵੀ ਕੋਈ ਦੇਸ਼ ਨਿਊਕਲੀਅਰ ਸਟ੍ਰਾਈਕ ਕਰਦਾ ਹੈ ਦੂਸਰੇ ਦੇਸ਼ 'ਤੇ, ਤਾਂ ਉਸਦੇ ਵੱਲੋਂ ਜਿੰਨੀ ਵੀ ਹੋ ਸਕੇ ਪਾਵਰਫੁਲ ਸਟ੍ਰਾਈਕ ਹੁੰਦੀ ਹੈ, ਕਿ ਜਿੰਨਾ ਹੋ ਸਕੇ ਓਨਾ ਡਾਇਨਾਮਾਈਟ ਭਰ ਕੇ ਅਟੈਕ ਕਰੋ ਕਿ ਦੁਸ਼ਮਣ ਸਾਰਾ ਦਾ ਸਾਰਾ ਖਤਮ ਹੋ ਜਾਵੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜੇ ਬਚ ਗਿਆ ਤਾਂ ਇਸ ਨੇ ਮੈਨੂੰ ਨਹੀਂ ਛੱਡਣਾ।
ਤਾਂ ਜੰਗ ਦੇ ਵਿੱਚ ਹਮੇਸ਼ਾ ਹੀ ਜ਼ਿਆਦਾ ਤੋਂ ਜ਼ਿਆਦਾ ਡਾਇਨਾਮਾਈਟ ਸੁੱਟਿਆ ਜਾਂਦਾ ਕਿ ਦੇਸ਼ ਨੂੰ ਪੂਰੀ ਤਰ੍ਹਾਂ ਹੀ ਖਤਮ ਕਰ ਦਿਓ। ਇਹ ਨਹੀਂ ਕਿ ਜੋ ਦੂਸਰੇ ਆਪਣੇ ਵੈਪਨ ਹੁੰਦੇ ਹਨ ਉਹਨਾਂ ਦੀ ਤਰ੍ਹਾਂ ਹੌ ਹੌਲੀ ਹੌਲੀ ਐਸਕੇਲੇਟ ਕੀਤੀਆਂ ਜਾਂਦੀਆਂ ਚੀਜ਼ਾਂ, ਜਿਵੇਂ ਕਿ ਪਹਿਲਾਂ ਬੰਦੂਕ ਤੋਂ ਬੰਦੂਕ ਤੋਂ ਫਿਰ ਗਨ, ਅੱਗੇ ਫੋਰਟੀ ਸੈਵਨ, ਇੱਦਾਂ ਇੱਦਾਂ। ਇਹ ਨਹੀਂ, ਇੱਥੇ ਸਭ ਤੋਂ ਵੱਡਾ ਹੀ ਪਹਿਲਾਂ ਵਰਤਿਆ ਜਾਂਦਾ ਹੈ। ਹੁਣ ਇਹਦੀ ਕੰਡੀਸ਼ਨ ਤੇ ਕਨਕਲੂਜਨ ਕੀ, ਜੋ ਇਹ ਖਿੱਤਾ ਭਾਰਤ pakistan, ਇਹਦੇ ਉੱਤੇ ਇੱਕ ਧੂੰਆਂ, ਜਿਹਨੂੰ ਆਪਾਂ ਕਹਿ ਲਈਏ ਧੂੰਏ ਦੀ ਤਰ੍ਹਾਂ ਪੱਕੀ ਹੀ ਪਰਤ ਜੰਮ ਜਾਵੇਗੀ, ਜਿਸ ਨੂੰ ਨਿਊਕਲੀਅਰ ਵਿੰਟਰ ਬੋਲ ਦਿੰਦੇ ਆ। ਸੂਰਜ ਨਾਮ ਦੀ ਕੋਈ ਚੀਜ਼ ਨਹੀਂ ਰਹਿਣੀ, ਮੌਨਸੂਨ ਕਦੇ ਵੀ ਨਹੀਂ ਆਉਣਾ। ਖਾਣ ਪੀਣ ਦੇ ਲਈ ਜਿੱਦਾਂ ਦੋਵੇਂ ਹੀ ਕਲਟੀਵੇਟਡ ਲੈਂਡਸ ਹਨ, ਜ਼ਿਆਦਾ ਐਗਰੀਕਲਚਰ 'ਤੇ ਡਿਪੈਂਡ ਹਨ ਦੋਵੇਂ ਨੇਸ਼ਨਸ ਹੀ, ਤਾਂ ਇੰਨੀ ਕੁ ਤਬਾਹੀ ਦੇ ਵਿੱਚ ਜਾਂ ਉਦੋਂ ਬਾਅਦ ਦੇ ਸਾਲਾਂ ਦੇ ਵਿੱਚ ਵੀ ਅੰਨ ਦਾ ਇੱਕ ਦਾਣਾ ਤੱਕ ਨਹੀਂ ਹੋਣਾ। ਜੋ ਉਸ ਧੂੰਏ ਦੀ ਐਸ਼, ਉਸਦੀ ਜੋ ਸਵਾਹ ਹੈ, ਜਦੋਂ ਉਹ ਹਿਮਾਲਿਆ 'ਤੇ ਜਾ ਕੇ ਪਊਗੀ ਤਾਂ ਜਿਹੜੀਆਂ ਨਦੀਆਂ ਜਿਨ੍ਹਾਂ ਨੂੰ ਅਸੀਂ ਪਵਿੱਤਰਤਾ ਦਾ ਸਰੋਤ ਮੰਨਦੇ ਹਾਂ, ਤਾਂ ਉਹ ਇੱਕ ਤਰ੍ਹਾਂ ਦੇ ਨਾਲ ਜ਼ਹਿਰ ਬਣ ਜਾਣਗੀਆਂ, ਕਿਉਂਕਿ ਜੋ ਉਹਨਾਂ ਦਾ ਵਾਟਰ ਹੈ ਉਹ ਰੇਡੀਏਸ਼ਨ ਦੇ ਨਾਲ ਇਫੈਕਟ ਹੋ ਜਾਵੇਗਾ, ਨਿਊਕਲੀਅਰ ਵੇਸਟਲੈਂਡ ਬਣ ਕੇ ਰਹਿ ਜਾਣਗੀਆਂ। ਤੇ ਜੋ ਇਸ ਖਿੱਤੇ ਦਾ ਤਾਪਮਾਨ ਹੈ ਉਹ ਪੂਰੀ ਦੁਨੀਆ ਦੇ ਤਾਪਮਾਨ ਨੂੰ ਇਫੈਕਟ ਕਰੂਗਾ। ਜੈਨੇਟਿਕ ਮਿਊਟੇਸ਼ਨ ਹੋ ਜਾਵੇਗੀ, ਚਾਰ ਸੌ ਪੰਜ ਸੌ ਸਾਲ ਤੱਕ ਜੋ ਬੱਚੇ ਪੈਦਾ ਹੋਣਗੇ ਉਹ ਪੂਰੇ ਨਹੀਂ ਹੋਣਗੇ, ਅਪੰਗ ਹੋਣਗੇ। ਇਹ ਤੋਂ ਇਲਾਵਾ ਵੀ ਇਸਦੇ ਬਹੁਤ ਇਫੈਕਟ ਹਨ। ਜਿਵੇਂ ਕਿਸੇ ਚੀਜ਼ ਦੇ drone ਦੇ ਇਫੈਕਟ ਦੱਸਣੇ ਹੁੰਦੇ ਤਾਂ ਬਹੁਤ ਚੀਜ਼ਾਂ ਵਿੱਚ ਨਾਲ ਇਨਕਲੂਡ ਕਰ ਸਕਦਾ ਸੀ, ਪਰ ਮੈਂ ਜੰਗ ਦੀ ਜਾਂ ਜੋ ਕੰਡੀਸ਼ਨ ਦੀ ਸੀ ਉਸਦਾ ਵਰਸਟ ਪਾਰਟ ਦਿਖਾਇਆ ਕਿ ਭਿਆਨਕ ਤੋਂ ਭਿਆਨਕ ਇਹ ਸਾਈਡ ਵੀ ਹੋ ਸਕਦੀ ਹੈ। ਕਿਉਂਕਿ ਜਿਵੇਂ ਸਾਡੇ ਪੰਜਾਬੀ 'ਚ ਕਹਿ ਦਿੰਦੇ ਹਨ ਕਿ ਮੈਂ ਤਾਂ ਪਹਿਲਾਂ ਹੀ ਮਰਿਆ, ਤੇ ਛੱਡਣਾ ਤੁਹਾਨੂੰ ਵੀ ਨਹੀਂ। ਤਾਂ ਆਲਰੇਡੀ ਜਿਹੜੀ ਚੀਜ਼ ਇੰਨੀਆਂ ਚੀਜ਼ਾਂ ਦੇ ਨਾਲ, ਜਿਹੜਾ ਨੇਸ਼ਨ ਇੰਨੀਆਂ ਚੀਜ਼ਾਂ ਦੇ ਨਾਲ ਘੁਲ ਰਿਹਾ ਹੋਵੇ, ਇੱਥੇ ਜਿਹੜੇ ਲੋਕ ਮਰਨੇ ਆ ਉਹ ਆਮ ਲੋਕ ਹੀ ਮਰਨੇ ਆ। ਜੋ ਵੱਡੇ ਲੋਕ, ਕੋਈ ਵੀ ਮੰਤਰੀ ਜਾਂ ਮਿਲਟਰੀ ਦੇ ਵੱਡੇ ਕਰਨਲ, ਜਨਰਲ, ਕੋਨਲ, ਇਹ ਸਾਰੇ ਇਹਨਾਂ ਨੇ ਤਾਂ ਆਪਦੇ ਬੱਚੇ ਆਲਰੇਡੀ ਸ਼ਿਫਟ ਕਰ ਦੇਣੇ ਕਿਤੇ ਹੋਰ, ਕੈਨੇਡਾ, ਅਮਰੀਕਾ, ਇੰਗਲੈਂਡ। ਇਹ ਇੱਕ pakistan ਦਾ ਇੱਕ ਮੰਤਰੀ ਕੈਬਨਿਟ ਦਾ ਆਲਰੇਡੀ ਉਹਦਾ ਬਿਆਨ ਆਇਆ ਸੀਗਾ ਕਿ ਮੈਂ ਆਪਣੇ ਬੱਚੇ ਲੈ ਕੇ ਇੰਗਲੈਂਡ ਸ਼ਿਫਟ ਹੋ ਰਿਹਾ ਕਨਫਲਿਕਟ ਦੇ ਦਿਨਾਂ ਦੇ ਵਿੱਚ। ਤਾਂ ਸਾਡੇ ਲੋਕਾਂ ਦੇ ਵਿੱਚ ਵੀ ਜਦੋਂ ਟੀਵੀ ਵਾਲੇ ਉਸਦੇ ਅੱਗੇ ਮਾਈਕ ਕਰਦੇ ਸਨ ਤਾਂ ਪੀ ਓ ਕੇ ਲੈ ਕੇ ਵਾਪਸ ਆਉਣਾ, ਅਭੀ ਲਾਹੌਰ ਤੱਕ ਹੀ ਜਾਣਾ, ਮਤਲਬ ਬਹੁਤ ਇਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਸੀ ਕਿ ਕੰਟਰੀ ਨੂੰ ਜਮਾਂ ਹੀ ਖਤਮ ਕਰ ਦਿਓ, ਇੱਦਾਂ ਕਰ ਦਿਓ, ਇੱਦਾਂ ਕਰ ਦਿਓ। ਤਾਂ ਜੋ ਅੱਗੇ ਲੜ ਰਹੇ ਹੁੰਦੇ ਹਨ ਉਹ ਆਲਰੇਡੀ ਸਾਡੇ ਨਾਲੋਂ ਬਹੁਤ ਜ਼ਿਆਦਾ ਇੰਟੈਲੀਜੈਂਟ, ਐਜੂਕੇਟ, ਤਾਂ ਆਉਣ ਵਾਲੀਆਂ ਸਥਿਤੀਆਂ ਤੋਂ ਜਾਣੂ ਹੁੰਦੇ ਹਨ ਕਿ ਜੇ ਅਸੀਂ ਆਹ ਕਰਾਂਗੇ ਤਾਂ ਆਹ ਹੋਵੇਗਾ। ਇਹੀ ਕਾਰਨ ਸੀ ਕਿ ਹਰੇਕ ਸਟ੍ਰਾਈਕ ਤੋਂ ਬਾਅਦ india ਡੀ ਜੀ ਐਮ ਆਰ ਨੂੰ ਦੱਸਦਾ ਸੀ ਕਿ ਅਸੀਂ ਆਹ ਕੀਤਾ ਇਸ ਦੇ ਕਾਰਨ, ਜੇ ਤੁਸੀਂ ਹੁਣ ਇਹ ਚੀਜ਼ ਨਾ ਕਰੋਗੇ ਤਾਂ ਅਸੀਂ ਅੱਗੇ ਅਗਲਾ ਕਦਮ ਨਹੀਂ ਚੱਕਦੇ। ਤਾਂ ਇਹ ਸੀ ਡਾਰਕ ਸਾਈਡ war ਦੀ, ਜੋ ਕਿਸੇ ਟੀਵੀ ਚੈਨਲ ਨੇ ਨਹੀਂ ਦੱਸੀ। ਜਸਟ ਇੱਥੋਂ ਤੱਕ ਹੀ ਦਿਖਾਇਆ ਕਿ ਸਾਡੇ ਕੋਲ ਇੰਨੀ ਇਨਫੈਂਟਰੀ ਹੈ, ਆਹ ਆਹ ਚੀਜ਼ਾਂ ਹਨ, ਸਾਡੇ ਕੋਲ ਰਫੇਲ ਹੈ, ਬ੍ਰਹਮੋਸ ਹੈ, ਫਲਾਨਾ drone ਹੈ, ਇਹ ਚੀਜ਼ਾਂ ਹਨ। ਪਰ ਇਹ ਹਾਲਾਤ ਵੀ ਹੋ ਸਕਦੇ ਸਨ। ਤਾਂ ਵੀਡੀਓ ਥੋੜ੍ਹੀ ਲੰਬੀ ਹੋ ਗਈ ਹੋਵੇਗੀ। ਆਸ ਕਰਦਾ ਹਾਂ ਜੋ ਲੋਕ ਸੁਣਨ ਵਾਲੇ ਹਨ ਇਹ ਚੀਜ਼ਾਂ ਉਹਨਾਂ ਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਕਿਸੇ ਹੋਰ ਟੌਪਿਕ, ਕਿਸੇ ਹੋਰ ਆਰਟੀਕਲ ਦੇ ਨਾਲ। ਤਦ ਤੱਕ ਦੇ ਲਈ thank you, ਧੰਨਵਾਦ।